ਹਾਂਜੀ, Grewal Poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਜੀ ਆਇਆਂ ਨੂੰ ਕਹਿੰਦੇ ਆ, ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਧੰਨਵਾਦ ਕਰਦਾ। ਦੇਸੀ ਚੂਚਾ ਜਿੰਨੀ ਵੀ ਲੋੜ ਹੈ ਤੁਹਾਨੂੰ ਮਿਲ ਜੂਗਾ ਬਾਈ ਜੀ। ਵਧੀਆ ਬਰੀਡ ਹੈ, ਏ ਗ੍ਰੇਡ ਦੇਸੀ ਚੂਚਾ। ਇਹ ਵੱਡੇ ਆਂਡੇ ਤੋਂ ਤਿਆਰ ਹੈ। ਇਹਨੇ 1.5-2 ਮਹੀਨਿਆਂ 'ਚ ਆਂਡੇ ਤੇ ਆ ਜਾਣਾ, ਜਲਦੀ ਆਂਡੇ ਤੇ ਆ ਜਾਣਾ ਇਸ ਬਰੀਡ ਨੇ। ਪਿਓਰ ਦੇਸੀ ਹੈ, ਵਧੀਆ ਚੂਚਾ। ਜਿੰਨੀ ਲੋੜ ਹੈ ਤੁਸੀਂ ਸਾਡੇ ਕੋਲੋਂ ਲਿਜਾ ਸਕਦੇ ਹੋ। 9814586919 ਮੇਰਾ ਫੋਨ ਨੰਬਰ ਹੈ ਜੀ। ਜੀ ਆਇਆਂ ਨੂੰ ਕਹਿੰਦੇ ਆ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ। RIR ਦੇਸੀ ਚੂਚਾ, ਜੀ ਆਇਆਂ ਨੂੰ। ਜਿੰਨੀ ਵੀ ਲੋੜ ਹੈ ਤੁਹਾਨੂੰ, RIR ਦੀ ਲੋੜ ਹੈ, FFG ਦੀ ਲੋੜ ਹੈ ਜਾਂ ਸੋਨਾਲੀ ਦੀ ਲੋੜ ਹੈ, ਤੁਹਾਨੂੰ ਮਿਲ ਜੂਗਾ ਜੀ। ਵਧੀਆ ਬਰੀਡ ਦਾ ਦੇਸੀ ਚੂਚਾ ਆਪਣੇ ਕੋਲੇ ਇਸ ਟਾਈਮ, ਪਰ ਪਹਿਲਾਂ ਆਓ ਤੇ ਪਹਿਲਾਂ ਪਾਓ, ਮਤਲਬ ਜਲਦੀ ਲਿਜਾ ਸਕਦੇ ਹੋ ਤੁਸੀਂ, ਬੁਕਿੰਗ ਕਰਵਾ ਲਓ। 9814586919 ਮੇਰਾ ਫੋਨ ਨੰਬਰ ਹੈ ਜੀ। ਜੀ ਆਇਆਂ ਨੂੰ ਕਹਿੰਦੇ ਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਬਾਕੀ ਜੇ ਕਿਸੇ ਵੀਰ ਭੈਣ ਭਰਾ ਪਹਿਲਾਂ ਤੋਂ ਚੂਚੇ ਰੱਖੇ ਨੇ, ਭਾਵੇਂ ਉਹਨਾਂ ਨੇ ਸਾਡੇ ਤੋਂ ਨਹੀਂ ਲਏ ਹੋਏ, ਕੋਈ ਵੀ ਦਿੱਕਤ ਦਾ ਸਾਹਮਣਾ ਕਰ ਰਹੇ ਨੇ, ਸੁਸਤ ਨੇ ਬੱਚੇ, ਖੁਰਾਕ ਨਹੀਂ ਖਾ ਰਹੇ ਜਾਂ ਮਰਦੇ ਨੇ, ਦੋ ਦੋ ਕਰਕੇ ਮਰੀ ਜਾਂਦੇ ਨੇ, ਉਹ ਤੁਸੀਂ 9814586919 ਤੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ। WhatsApp ਕਰਨ ਦੀ ਕੋਸ਼ਿਸ਼ ਕਰਿਓ, ਮੈਸੇਜ ਪਹਿਲਾਂ ਆਡੀਓ ਪਾ ਦਿਓ, ਤੇ ਜੇਕਰ ਕੋਈ ਐਮਰਜੈਂਸੀ ਹੈ ਤਾਂ ਮੈਨੂੰ 9814586919 ਤੇ ਕਾਲ ਵੀ ਕਰ ਸਕਦੇ ਹੋ। ਤੁਹਾਡੇ ਚੂਚੇ ਟੱਲੀ ਵਰਗੇ ਕਰ ਦਿਆਂਗੇ ਆਪਾਂ, ਕੋਈ ਪੈਸਾ ਨਹੀਂ ਲੈਣਾ। ਪਰ ਗੱਲ ਇਹ ਹੈ ਵੀ ਜੀ ਆਇਆਂ ਨੂੰ ਕਹਿੰਦੇ ਆ, ਸਬਸਕ੍ਰਾਈਬ ਤੁਸੀਂ ਕਰਨਾ ਚੈਨਲ ਨੂੰ, ਲਾਈਕ ਸ਼ੇਅਰ ਕਮੈਂਟ ਵੀ ਕਰ ਦਿਆ ਕਰੋ, ਤੇ ਬਸ ਇੰਨਾ ਕੁ ਕੰਮ ਤੁਹਾਡਾ ਹੈ ਜੀ। ਬਾਕੀ ਆਪਾਂ ਏ ਗ੍ਰੇਡ ਚੂਚੇ ਹੀ ਵੇਚਦੇ ਹੁੰਦੇ ਆ ਜੀ, ਏ ਗ੍ਰੇਡ ਹੀ ਮੁਰਗੀ ਵੇਚਦੇ ਆ। ਚੂਚਾ ਆਪਾਂ ਫਰਵਰੀ ਤੋਂ ਸ਼ੁਰੂ ਹੋ ਕੇ ਹੁਣ ਤੱਕ ਆਪਣਾ ਚੱਲ ਰਿਹਾ ਚੂਚਾ, ਸਾਰਾ ਸਾਲ ਚੂਚਾ ਚੱਲਦਾ ਆਪਣੇ ਕੋਲੇ। ਤੇ ਵੱਡੀ ਮੁਰਗੀ ਦਾ ਹੁਣ ਟਾਈਮ ਆ ਗਿਆ, ਹੁਣ ਵੱਡੀ ਮੁਰਗੀ ਵੀ ਅਸੀਂ ਸੇਲ ਕਰਨ ਲੱਗ ਗਏ। ਜਿੰਨੀ ਵੀ ਤੁਹਾਨੂੰ ਵੱਡੀ ਮੁਰਗੀ ਲੋੜ ਹੈ, ਉਹ ਵੀ ਸਾਡੀ ਖੁਦ ਦੀ ਪਾਲੀ ਹੋਈ। ਨਾ ਅਸੀਂ ਮਹਾਰਾਸ਼ਟਰ ਵਾਲੀ ਮੁਰਗੀ ਵੇਚਦੇ ਹਾਂ, ਨਾ ਕਿਸੇ ਹੋਰ ਸਟੇਟ ਦੀ, ਸਿਰਫ ਸਾਡੀ ਖੁਦ ਪਾਲੀ ਹੋਈ ਮੁਰਗੀ, ਸਾਡੀ ਦੇਖ ਰੇਖ ਦੇ ਵਿੱਚ ਤਿਆਰ ਕੀਤੀ ਹੋਈ ਮੁਰਗੀ ਹੀ ਆਪਾਂ ਸੇਲ ਕਰਦੇ ਹਾਂ। ਉਹ ਤੁਹਾਨੂੰ ਜਿੰਨੀ ਵੀ ਲੋੜ ਹੈ ਤੁਸੀਂ ਉਹਦੀ ਵੀ ਬੁਕਿੰਗ ਕਰਾ ਸਕਦੇ ਹੋ ਜੀ। ਜੀ ਆਇਆਂ ਨੂੰ ਕਹਿੰਦੇ ਆ, ਦਿਲ ਦੀਆਂ ਗਹਿਰਾਈਆਂ 'ਚੋਂ ਤੁਹਾਡਾ ਧੰਨਵਾਦ ਹੈ। ਇੱਕ ਬੇਨਤੀ ਹੋਰ ਹੈ, ਜਿੰਨੇ ਵੀ ਭੈਣ ਭਰਾ ਭਾਵੇਂ ਤੁਹਾਡੇ ਕੋਲੇ ਹੁਣ ਮੁਰਗੀਆਂ ਨੇ ਜਾਂ ਚੂਚੇ ਨੇ ਜਾਂ ਪੱਠੀਆਂ ਨੇ, ਤੁਸੀਂ ਇਹਨਾਂ ਨੂੰ ਸ਼ੈੱਡ ਨੂੰ ਸੁੱਕਾ ਰੱਖਣਾ। ਇੱਕ ਤਾਂ ਕਲੀ ਪਾਓ, ਇੱਕ ਸ਼ੈੱਡਾਂ 'ਚ ਸਪਰੇਅ ਕਰੋ B904 ਦੀ। ਉਸ ਤੋਂ ਬਾਅਦ ਇੱਕ ਹਲਦੀ ਵਾਲਾ ਪਾਣੀ, ਮਤਲਬ ਫੀਡ 'ਚ ਹਲਦੀ ਪਾ ਕੇ ਦਿਓ, ਭਾਵੇਂ ਪਾਣੀ 'ਚ ਹਲਦੀ ਦਿਓ ਇਹਨਾਂ ਨੂੰ, ਫੀਡ 'ਚ ਪਾਈ ਜਾਵੇ ਤਾਂ ਜ਼ਿਆਦਾ ਵਧੀਆ ਗੱਲ ਹੈ। ਤੇ ਹੋਰ ਕੋਈ ਵੀ ਜਾਣਕਾਰੀ ਲੈਣੀ ਹੈ, ਤੁਹਾਨੂੰ ਕੋਈ ਪ੍ਰੋਬਲਮ ਹੈ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਣ ਦੇਵਾਂਗੇ। ਤੁਸੀਂ ਨਹੀਂ ਚੂਚਾ ਲਿਆ, ਕੋਈ ਗੱਲ ਨਹੀਂ, ਮੈਂ ਤੁਹਾਡਾ ਭਰਾ, ਪੰਜਾਬੀ ਹੋਣ ਦੇ ਨਾਤੇ ਮੇਰਾ ਫਰਜ਼ ਹੈ ਵੀ ਜੇ ਸਾਡੇ ਬੇਰੁਜ਼ਗਾਰ ਨੌਜਵਾਨ ਇਸ ਕੰਮ ਦੇ ਵਿੱਚ ਆਏ ਨੇ, ਅਸੀਂ ਉਹਨਾਂ ਦੀ ਮਦਦ ਕਰੀਏ। ਕਦੇ ਵੀ ਤੁਹਾਨੂੰ ਕੋਈ ਪ੍ਰੋਬਲਮ ਹੈ, ਪਰ ਇੰਨੀ ਕੁ ਬੇਨਤੀ ਹੈ ਵੀ ਨਸਲ ਤੋਂ ਬੇਨਸਲ ਚੂਚਾ ਨਾ ਲਿਓ, ਨਸਲੀ ਚੂਚਾ ਲੈ ਲਿਓ, ਵਧੀਆ ਲੈ ਲਿਓ। ਆਂਡਿਆਂ ਦੇ ਢੇਰ ਲਾਉਣ ਵਾਲੀ ਬਰੀਡ ਇਹ ਜਿਹੜੀ ਮੈਂ ਦੇ ਰਿਹਾ। ਮੈਂ ਇਹ ਨਹੀਂ ਕਹਿੰਦਾ ਮੇਰੇ ਤੋਂ ਲਓ, ਤੁਸੀਂ ਜਿੱਥੋਂ ਵੀ ਚੂਚਾ ਲੈਣਾ ਹੈ, ਮੁਰਗੀ ਲੈਣੀ ਹੈ, ਉਹਨੂੰ ਪਰਖ ਕੇ ਲਓ ਬਈ ਇਹ ਆਂਡੇ ਵਾਲੀ ਹੈਗੀ ਹੈ ਵਾਕਈ। ਹੁਣ ਤੁਸੀਂ ਮੁਰਗੀ ਤੁਹਾਨੂੰ ਚੁਕਾ ਦਿੱਤੀ ਜਾਵੇ ਡਬਲ FG, ਉਹਨੇ ਆਂਡੇ ਨਹੀਂ ਦੇਣੇ ਤੁਹਾਨੂੰ, ਖੁਰਾਕ ਇੰਨੀ ਖਾਂਦੀ ਹੈ ਵੀ ਤੁਹਾਡੇ ਹੱਥ ਖੜ੍ਹੇ ਹੋ ਜਾਣਗੇ। ਨਾ ਉਹਨੇ ਆਂਡੇ ਦੇਣੇ ਨੇ, ਮੀਟ ਵਾਲੀ ਬਰੀਡ ਆ, ਉਹਨੇ ਤਾਂ ਮੋਟੀ ਹੋਣਾ ਹੈ, ਉਨੀ ਖੁਰਾਕ ਵਧੀ ਜਾਣੀ ਆ ਉਹਦੀ। ਜੇ ਨਹੀਂ ਪਾਉਂਗੇ, ਇੱਕ ਦੂਜੇ ਨੂੰ ਮਾਰ ਕੇ ਖਾਣ ਲੱਗ ਜਾਣਗੇ। ਇਸ ਕਰਕੇ ਮੇਰੀ ਬੇਨਤੀ ਹੈ, ਪਰਖ ਕੇ ਹੀ ਲਓ, ਚੂਚਾ ਵਧੀਆ ਲਓ, ਮੁਰਗੀ ਵਧੀਆ ਲਓ, ਏ ਗ੍ਰੇਡ। ਪਰ ਇੱਕ ਵਾਅਦਾ ਮੇਰਾ ਵੀ ਹੈ ਤੁਹਾਡੇ ਨਾਲ, ਨਾ ਮੈਂ ਮਾੜੀ ਚੀਜ਼ ਵੇਚੀ ਹੈ ਕਦੇ, ਨਾ ਹੀ ਵੇਚਣੀ ਹੈ। Grewal Poultry king ਆਪਣਾ YouTube channel ਹੈ, ਇਸੇ ਨਾਂ ਤੇ ਇੰਸਟਾ ਦਾ ਚੈਨਲ ਹੈ, ਫੇਸਬੁੱਕ ਪੇਜ ਆਪਣਾ ਗਰੇਵਾਲ ਸੰਗਰੂਰ ਵਾਲੇ। ਫੇਸਬੁੱਕ ਤੇ ਵੀ ਵੀਡੀਓ ਆਪਣੀ ਜਾਊਗੀ ਇਹ, ਜਰੂਰ ਸਬਸਕ੍ਰਾਈਬ ਕਰਿਓ ਫੇਸਬੁੱਕ ਤੇ। ਜੀ ਆਇਆਂ ਨੂੰ ਕਹਿੰਦੇ ਆ ਤੁਹਾਨੂੰ। ਤੇ ਇਹ ਚੂਚਾ ਜਿਹੜਾ ਵੀ ਤੁਸੀਂ ਦੇਖ ਰਹੇ ਹੋ, ਵੱਡੇ ਆਂਡੇ ਤੋਂ ਤਿਆਰ ਚੂਚਾ ਹੈ, ਬਹੁਤ ਜਲਦੀ ਇਹਨੇ ਆਂਡੇ ਤੇ ਆ ਜਾਣਾ ਹੈ। ਚੜ੍ਹਦੇ ਸਿਆਲ ਕਹਿਣ ਤੋਂ ਭਾਵ ਆਂਡੇ ਤੇ ਆ ਜਾਊਗਾ। ਤੁਸੀਂ ਜਿੰਨਾ ਵੀ ਖਰੀਦਣਾ ਹੈ, ਤੁਸੀਂ ਖਰੀਦ ਸਕਦੇ ਹੋ। 9814586919 ਤੇ ਕਾਲ ਕਰਕੇ ਤੁਸੀਂ ਲੈ ਸਕਦੇ ਹੋ ਜਾਣਕਾਰੀ। ਬੇਨਤੀ ਹੈ ਵੀ ਫਾਲਤੂ ਫੋਨ ਨਾ ਵੀਰੇ ਕਰੇ, ਜਿਨ੍ਹਾਂ ਨੇ ਲੈਣਾ ਚੂਚਾ ਉਹੀ ਬੰਦੇ ਫੋਨ ਕਰਿਓ, ਕਿਉਂਕਿ ਨੰਬਰ ਸਾਡੇ ਕੋਲੇ ਆਉਂਦਾ ਤੁਹਾਡਾ, ਫੇਰ ਐਵੇਂ ਵਧੀਆ ਨਹੀਂ ਲੱਗਦਾ। ਤੇ ਜਿਨ੍ਹਾਂ ਨੇ ਚੂਚਾ ਲੈਣਾ ਹੈ ਜਾਂ ਜਿਨ੍ਹਾਂ ਦੇ ਚੂਚੇ ਬਿਮਾਰ ਨੇ, ਮੁਰਗੀਆਂ ਬਿਮਾਰ ਨੇ, ਕੋਈ ਪ੍ਰੋਬਲਮ 'ਚ ਨੇ, ਉਹ ਫੋਨ ਕਰ ਸਕਦੇ ਹੋ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਹੈ, ਉਹ ਜਾਣਕਾਰੀ ਲੈਣੀ ਹੈ ਤਾਂ ਚੂਚਾ ਤੁਹਾਨੂੰ ਵਧੀਆ ਦੇਵਾਂਗੇ, ਬੇਫਿਕਰ ਰਹੋ ਤੁਸੀਂ। ਤੇ ਦੇਖ ਸਕਦੇ ਹੋ, ਵੱਡੀ ਮੁਰਗੀ ਲੈਣੀ ਹੈ, ਉਹ ਵੀ ਤੁਹਾਨੂੰ ਮਿਲ ਜਾਣੀ ਹੈ ਜੀ ਸਾਡੇ ਕੋਲੋਂ। ਵਧੀਆ ਬਰੀਡ, ਬਲੈਕ ਐਸਟਰੋਲੋਪ ਵੀ ਮਿਲ ਜੂ, RIR ਵੀ ਮਿਲ ਜੂ, ਸੋਨਾਲੀ ਵੀ ਮਿਲ ਜੂ। ਤੁਸੀਂ ਜਿਹੜੀ ਵੀ ਬਰੀਡ ਲੈਣੀ ਹੈ ਸਾਡੇ ਕੋਲੋਂ ਮਿਲ ਜੂਗੀ ਤੁਹਾਨੂੰ, ਤੇ ਵਧੀਆ ਚੂਚਾ ਮਿਲੂਗਾ। ਕਰ ਲਓ ਜੀ ਸੰਪਰਕ। ਜੀ ਆਇਆਂ ਨੂੰ।